ਮੈਂ ਤੇ ਦੇਖ ਕੇ ਹੈਰਾਨਾ ਸੰਤ ਬਾਬਾ ਅਦਰ ਸਿੰਘ ਦੀ ਦੈਣੀ ਲਤ ਸਾਰੀ ਗਲ ਗਈ ਸੀ ਸੱਪ ਨੇ ਡੰਗ ਮਾਰਿਆ ਸੀ ਜਿੰਨਾ ਇਲਾਜ ਕੀਤਾ ਉਤਨੀ ਖਰਾਬ ਫਿਰ ਡਾਕਟਰ ਪੁੱਛਦੇ ਨੇ ਸੰਤ ਜੀ ਬੜੀ ਪੀੜ ਹੁੰਦੀ ਹੋਵੇਗੀ ਤੁਹਾਨੂੰ ਸਾਰੀ ਲਤ ਤੁਹਾਡੀ ਗਲ ਗਈ ਹੈ ਕੰਦੀ ਲਤ ਨੋ ਹੁੰਦੀ ਮਾਬਾ ਜੀ ਕਹਿੰਨ ਲੱਤ ਨੂੰ ਪੀੜ ਹੁੰਦੀ ਐ ਦੇਖਦੇ ਅਸੀਂ ਅਸੀਂ ਦੇਖ ਰਿਹਾ ਡਾਕਟਰਾਂ ਦੇ ਪੱਲੇ ਨਹੀਂ ਪੈਂਦਾ ਸਿੱਕੀ ਕਹਿ ਰਹਿਣਾ ਲੱਤ ਨੂੰ ਪੀੜ ਆਉਂਦੀ ਐ ਮੈਨੂੰ ਨਹੀਂ ਆਉਂਦੀ ਮੈਂ ਦੇਖ ਰਿਹਾ ਕਨ 4 ਸਾਲ ਪਹਿਲੇ ਗੁਜ਼ਰੇ ਨੇ ਮੇਰੀ ਸ਼ੀਰਮਣ ਹੱਥ ਤੇ ਕੈਂਸਰ ਹੋ ਗਿਆ ਆਇਓ ਡਾਕਟਰ ਇਲਾਜ ਕਰਦੇ ਰਹੇ ਵੱਧ ਹੀ ਗਿਆ ਵੱਧ ਹੀ ਗਿਆ ਭਾਵਿਓ ਕਹਿੰਦੇ ਨੇ ਪ੍ਰਕਿਰਤੀ ਨੂੰ ਆਪਣਾ ਕੰਮ ਕਰਨ ਦੇਓ ਚਸ਼ਾਨੋ ਵੀ ਦੇਖਣ ਦਿਓ ਪ੍ਰਕਿਰਤੀ ਕੀ ਕਰਦੀ ਏ ਸਾਡੇ ਨਾਲ ਠੀਕ ਨਹੀਂ ਹੋਇਆ ਹੱਸ ਕੇ ਮਹਰਿਸ਼ੀ ਰਮਨ ਡਾਕਟਰਾਂ ਨੂੰ ਕਹਿੰਦੇ ਨੇ ਪ੍ਰਕਿਰਤੀ ਦੀ ਜਿੱਤ ਹੋਈ ਤੁਹਾਡੀ ਹਾਰ ਹੋਈ ਤੁਸੀਂ ਤੇ ਹਾਰੇ ਥੜੀ ਤੇ ਹਾਰੇ ਇਹ ਜੋ ਬਾਬਾ ਅਦਰ ਸਿੰਘ ਨੇ ਅਜ ਤੋਂ ਇਹ ਜੀ ਕਹ ਲੋ 60-65 ਸਾਲ ਪਹਿਲੇ ਜੋ ਆਪਣੇ ਜ਼ੁਬਾਨ ਤੋਂ ਕਿਹਾ ਕਦਮ 4 ਸਾਲ ਪਹਿਲੇ ਇਸ ਤਰ੍ਹਾਂ ਦੇ ਬੋਲ ਮੈ ਰੀ ਸੀ ਰਮਣ ਦੀ ਜ਼ਬਾਨ ਤੋਂ ਨਿਕਲੇ। ਜੇ ਡਾਕਟਰ ਨੇ ਕਿਹਾ ਹੱਥ ਦੇ ਚ ਬਹੁਤ ਪੀੜ ਆਉਂਦੀ ਹੋਵੇਗੀ। ਦੇਖ ਰਹੇ ਆ ਸੀ ਹੱਥ ਨੂੰ। ਔਰ ਹੱਥ ਨੂੰ ਕਹਿੰਦੇ ਆ ਆਖਿਆ ਜ਼ਰੂਰ ਇਸਤ ਨੇ ਕੁਝ ਕੀਤਾ ਹੈ। ਆਪਣੇ ਕਰਮ ਕੀ ਗੱਤ ਮੈਂ ਕਿਹਾ ਜਾਣੋ ਮੈਂ ਕਿਹਾ ਜਾਣੋ ਬਾਬਾ ਕੀਤਾ ਹੋਵੇਗਾ ਭੋਗਦਾ ਤੇ ਆਪਾਂ ਵੀ ਦੇਖ ਰਹੇ ਤੂੰ ਸੀ ਵੀ ਦੇਖ ਰਿਹਾ ਤੂੰ ਸੀ ਦੁਖੀ ਨਹੀਂ ਹੋ ਰਿਹਾ ਹੱਥ ਦੁਖੀ ਹੋ ਰਿਹਾ ਆਪਾਂ ਦੇਖ ਰਹੇ ਹਾਂ ਇਹ ਡਾਕਟਰਾਂ ਦੇ ਪੱਲੇ ਨਹੀਂ ਪਈ ਗੱਲ ਇਹ ਵੀ ਮਾਰਿਜ਼ ਕਰਦੇ ਇਹ ਇੱਕ ਦੋ ਮੈਂ ਉਦਾਹਰਣ ਦਿੱਤੇ ਨੇ ਇਸ ਤਰ੍ਹਾਂ ਦੇ ਸਹਿ ਕਰ ਲੈ ਅਖਰ ਜਨਮ ਹੋਇਆ ਜੀਵਨ ਮਿਲੇ ਬਾਵੇਂ ਬ੍ਰਮਗੇ ਨਹੀਂ ਹੈ तो पिछले कुछ यात्रा रह गई सी जो पूरी करण वास्ते जन्म होया वरना नहीं होना पूर्व जन्म हम तुमरे सेवक अब तो मिटिया ना जाई भगत कबीर कहते हे प्रभु पिछले जन्म भी मैं तेरा सेवक सी और करा कि मैं तेरे तक नहीं पहुंच सके नहीं पहुंच सके की बख्शिश करे की मैं रस्ते चला रह जावा अब की बार बख्श बंदे को बौर ना बॉजल पेगा ਅਧਿਕ ਬਖਸ਼ਿਸ਼ ਕਰ ਮੈਂ ਫਿਰ ਨਾ ਆਵਾਂ ਗੱਲ ਖਤਮ ਮੇਰੀ ਯਾਤਰਾ ਸੰਪੂਰਨ ਕਰ ਪ੍ਰਾਰਥਨਾ ਕਰ ਰਿਹਾ ਹਾਂ ਕਿਸ ਨੂੰ ਆਪਣਾ ਪਿਛਲਾ ਜਨਮ ਚਾਹਤੇ ਇਹ ਵੀ ਕਹਿ ਲਓ ਕਿ ਜੇ 100 ਡਿਗਰੀ ਤੇ ਪਾਣੀ ਗਰਮ ਕਰੀਏ ਤੇ ਭਾਪੂ ਬਣ ਜਾਂਦਾ ਹੈ 90 ਤੇ ਕਰੀਏ ਤਾਂ ਵੀ ਨਹੀਂ ਬਣਦਾ 90 ਡਿਗਰੀ ਤੱਕ ਦਾ ਤੇ ਤੱਪ ਇੰਚ ਸਮਲੋ ਕਬੀਰ ਨੇ ਕਹੇ ਲਿਆ ਸੀ ਥੋੜਾ ਜਿਹਾ ਰਹਿੰਦਾ ਸੀ ਉਸ ਜਨਮ ਵਿੱਚ ਪੂਰਾ ਕਰੇ ਇਸ ਤਰ੍ਹਾਂ ਦੇ ਪਰਸ ਨੂੰ ਪਿਛਲੀਆਂ ਯਾਦਾਂ ਵੀ ਹੁੰਦੀਆਂ ਨੇ। ਤੋਂ ਪਿਛਲੀ ਪ੍ਰਾਲਬਦ ਮਹਿਰਿਸ਼ੀ ਰਵਣ ਕਹਿੰਦੇ ਨੇ ਸਕੀਤਾ ਹੋਣੇ ਸਾਥ ਨੇ ਕੁਛ। ਬੜਾ ਦੁੱਖ ਭੋਗ ਰਿਹਾ ਆਪਾਂ ਵੀ ਦੇਖ ਰਹੇ ਆ। ਸੂਫੀ ਸੰਤ ਸਰਮਦ ਨੂੰ ਲਾਲ ਕਿਲੇ ਵਿੱਚ ਔਰੰਗਜ਼ੇਬ ਦੇ ਹੁਕਮ ਨਾਲ ਕਤਲ ਕੀਤਾ ਜਾ ਰਿਹਾ ਹੈ। ਇਸ ਦਾ ਕਸੂਰ ਕਿਸੇ ਬਸ ਬੇ ਵਿਚਾਰਾ ਬੇਕਸੂਰ ਸੀ ਕਿਉਂਕਿ ਬੇਕਸੂਰ ਹੋਣਾ ਵੀ ਕਸੂਰ ਹੋ ਜਾਂਦਾ ਹੈ। ਇਹ ਵੀ ਮਰਜ਼ ਕਰਦਾ। ਗੁਨਾਹਗਾਰਾਂ ਦੀ ਦੁਨੀਆ ਵਿੱਚ ਬੇਗੁਨਾਹ ਹੋਣਾ ਵੀ ਇੱਕ ਗੁਨਾਹ ਹੋ ਜਾਂਦਾ ਹੈ। ਕਸੂਰਵਾਰਾਂ ਦੀ ਦੁਨੀਆ ਵਿੱਚ ਬੇਕਸੂਰ ਹੋ ਜਾਣਾ ਵੀ ਯਕੀਨਦ ਜਾਣੋ ਇੱਕ ਕਸੂਰ ਹੋ ਜਾਂਦਾ ਹੈ। ਨੰਗਨ ਘੁੰਮਦਾ ਸੀ। ਤੇ ਇਹਨੂੰ ਆਖੇ ਤੂੰ ਨੰਗਾ ਕਿਉਂ ਘੁੰਮਦਾ ਹੈ? ਤੂੰ ਸ਼ਰਮਦ ਨਹੀਂ ਜੋ ਜਵਾਬ ਦਿੱਤਾ ਸੀ ਪੰਛੀ ਸਾਰੇ ਨੰਗੇ ਨੇ, ਪਸ਼ੂ ਸਾਰੇ ਨੰਗੇ ਨੇ, ਫੁੱਲ ਸਾਰੇ ਨੰਗੇ ਨੇ। ਬਨਸਪਤੀ ਸਾਰੀ ਨੰਗੀ ਹੈ ਮੈਂ ਕਿਉਂ ਕਪੜੇ ਪਾਵਾਂ ਸਰਮਤ ਆਪਣਾ ਡੰਗ ਉਸਤਾ ਆਪਣਾ ਤੌਰ ਤਰੀਕਾ ਪਹਿਨਾ ਕਪੜੇ ਪਸ਼ੂਆਂ ਨੂੰ ਪਹਿਨਾ ਕਪੜੇ ਪੰਛੀਆਂ ਨੂੰ ਤਾਕਤੋ ਬਨਸਪਤੀ ਨੂੰ ਤੇ ਬਨਸਪਤੀ ਦੇ ਉੱਪਰ ਉਡਣ ਵਾਲੇ ਭੌਰਿਆਂ ਤੇ ਤਿਤਲਿਆਂ ਨੂੰ ਕਪੜੇ ਜੋ ਹੈ ਤੋ ਪਹਿਨਾ ਫਿਰ ਮੈਂ ਪਹਿਨਾਂਗਾ ਮੈਂ ਨਹੀਂ ਪਹਿਨਣਾ ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਹਾਂ ਢਕਣਾ ਪੈਂਦਾ ਹੈ ਬਾਦਸ਼ਾਹ ਸਲਾਮਤ ਗੰਦਗੀ ਨੂੰ ਉਤੇ ਪਰਮਾਤਮਾ ਨੇ ਢੱਕੀ ਹੋਈ ਹੈ ਮੇਰੇ ਹੌਣ ਨੂੰ ਉਸਨੇ ਢੱਕਿਆ ਹੈ ਮੇਰੀ ਹੱਡੀਆਂ ਨੂੰ ਉਸਨੇ ਢੱਕਿਆ ਹੈ ਮੇਰੀ ਦੁਰਗੰਧ ਨੂੰ ਉਸਨੇ ਢੱਕਿਆ ਹੈ ਮੇਰੇ ਬਾਹਸ ਨੂੰ ਢੱਕਿਆ ਮੈਂ ਖਲੜੀ ਨਹੀਂ ਢਕਣਾ ਚਾਹਦਾ ਕਿਉਂਕਿ ਉਸਨੇ ਨਹੀਂ ਢੱਕੀ ਮੈਂ ਨਹੀਂ ਢਕਣਾ ਚਾਹਦਾ ਸਰਮਤ ਸਜ਼ਾਏ ਮੌਤ ਸੁਣਾਈ ਗਈ ਮੈਲਮ ਕਾਂਗਣਾ ਜਲਾਦ ਖੜਾ ਹੈ ਕਤਲ ਕਰਨ ਲਈ ਤੇ ਉਹ ਸ਼ਰੁਕਤ ਹੱਸਦਾ ਹੋਇਆ ਔਰੰਗਜ਼ੇਬ ਕਹਿੰਦਾ ਹੁਣ ਦੱਸੋ ਬੜੀਆਂ ਗੱਲਾਂ ਬਣਾਣਾ ਹੁਣ ਤੇਰੀ ਮੌਤ ਹੈ ਤੇ ਪਤਨ ਸ਼ਰਮਤ ਕੀ ਕਹਿੰਦਾ ਜ਼ਿੰਦਗੀ ਦੇਖੀ ਸੀ ਅਜ ਮੌਤ ਵੀ ਦੇਖਾਂਗੇ ਜੀਵਨ ਤੇ ਦੇਖਿਆ ਅਜ ਮੌਤ ਵੀ ਦੇਖਾਂਗੇ ਸਿਰਫ ਤੂੰ ਹੀ ਨਹੀਂ ਦੇਖੇਂਗਾ ਪਾ ਵੀ ਦੇਖਾਂਗੇ ਪਰ ਸਾਨੂੰ ਮੌਤ ਦੇਖਣ ਦਾ ਚਾਹ ਹੋਇਆ ਚਲੋ ਹੋਣੀ ਤੇ ਸੀ ਇਸ ਡੰਗਰਾਲੀ ਸਹੀ ਦੇਖ ਇਸਨੇ ਲੰਬੇ ਚੌੜੇ ਇੱਕ ਹਕਾਇਏ ਦੇ ਇੱਕ ਨਜ਼ਮ ਵਿੱਚ ਕਿਹਾ ਹੈ ਕਿ ਅਦਮ ਦੀ ਲੇਂਗ ਤੋਂ ਸੰਸਾਰ ਦਾ ਸ਼ੋਰ ਸੁਣ ਕੇ ਅਸੀਂ ਜਾਗੇ ਸੀ ਬਾਦਸ਼ਾ ਪਰ ਜਾਗ ਕੇ ਦੇਖਿਆ ਇਹ ਸ਼ੋਰ ਸਰਾਵਾਂ ਸਾਡੇ ਸੁਭਾਅ ਦੇ ਅਨੁਕੂਲ ਨਹੀਂ ਅਸੀਂ ਫਿਰ ਸੌਣ ਲੱਗਿਆ ਜਿਸਨੂੰ ਤੂੰ ਮੌਤ ਕਹਿੰਦਾ ਅਸੀਂ ਉਸ ਬਿਸਰਾਮ ਕਹਿੰਦੇ ਇਸਨੂੰ ਆਰਾਮ ਕਹਿੰਦੇ ਤੂੰ ਵੀ ਦੇਖ ਆਪਾਂ ਵੀ ਦੇਖਾਂ ਉੜੇ ਵੀ ਕਿ ਜ਼ਿੰਦਗੀ ਹੈ ਇਸ ਤਰ੍ਹਾਂ ਦੇ ਲੋਕ ਵਿਚਾਰ ਦੇ ਤਲ ਤੇ ਸੋਚਣੇ ਦੇ ਤਲ ਤੇ ਯਾਦਾਂ ਦੇ ਤਲ ਤੇ ਪ੍ਰਮਾਤਮਾ ਦੇ ਰੂਪ ਨੇ ਮਨੁੱਖ ਉਹੀ ਨਹੀਂ ਜੋ ਕੁਝ ਦਿਖਾਈ ਦੇ ਰਿਹਾ ਹੈ ਮਨੁੱਖ ਉਹੀ ਉਥੇ ਜੋ ਉਸਦੇ ਵਿਚਾਰ ਨੇ ਮਨੁੱਖ ਉਹੀ ਕੁਛ ਨਹੀਂ ਜੋ ਕੁਛ ਕਰ ਰਿਹਾ ਹੈ ਮਨੁੱਖ ਉਹੀ ਕੁਛ ਹੈ ਜੋ ਇਹ ਸੋਚ ਰਿਹਾ ਹੈ ਪ੍ਰਮਾਤਮਾ ਸੋਚਣੀ ਨੂੰ ਵੇਖਦਾ ਹੈ ਵਿਚਾਰਾਂ ਨੂੰ ਵੇਖਦਾ ਹੈ ਯਾਦਾਂ ਨੂੰ ਵੇਖਦਾ ਹੈ ਸਮਾਜ ਕ੍ਰਿਤ ਨੂੰ ਵੇਖਦਾ ਕਾਨੂੰਨ ਕ੍ਰਿਤ ਨੂੰ ਵੇਖਦਾ ਕ੍ਰਿਤ ਠੀਕ ਨਹੀਂ ਤੋ ਸਮਾਜ ਨਰਾਜ਼ ਹੋ ਜਾਂਦਾ ਹੈ ਕ੍ਰਿਤ ਠੀਕ ਨਹੀਂ ਤੋ ਕਾਨੂੰਨ ਬੇੜੀਆਂ ਤੇ ਹਤਕੜੀਆਂ ਲੈ ਕੇ ਆ ਜਾਂਦਾ ਵਿਚਾਰ ਠੀਕ ਨਹੀਂ ਤੋ ਜਨਮ ਮਰਨ ਦਾ ਚੱਕਰ ਚੱਲਦਾ ਰਹਿੰਦਾ ਹੈ ਦੁੱਖ ਸੰਤਾਪ ਚੱਲਦੇ ਰਹਿੰਦੇ ਕਰ ਕਰ ਕਰਨਾ ਲਿਖ ਲੈ ਜਾਓ ਬੁਰਾ ਸੋਚ ਰਿਆ ਇਹ ਤੇ ਬੁਰਾ ਲਿਖਿਆ ਗਿਆ ਅੰਦਰ ਬੁਰੀਆਂ ਯਾਦਾਂ ਵਿੱਚ ਭੈ ਕਿਤੇ ਅੰਦਰ ਲਿਖੀਆਂ ਗਈਆਂ ਬੁਰੇ ਵਿਚਾਰ ਚੱਲ ਰਹੇ ਨੇ ਕਿ ਅੰਦਰ ਲਿਖੇ ਗਨੇ ਕਰ ਕਰ ਕਰਨਾ ਲਿਖ ਲੈ ਉਸੇ ਵਕਤ ਲਿਖੇ ਜਾਂਦੇ ਉਸੇ ਵਕਤ ਕਿਤਰ ਗੁਪਤ ਪੇ ਲਿਖਦਾ ਭਾਉ ਉਹ ਕਲਮ ਲਿਖਦੀ ਪਈਏ ਜੋ ਗੁਪਤ ਹੈ ਨਹੀਂ ਦਿਖਾਈ ਦਿੰਦੀ ਔਰ ਇੱਕ ਕੋਈ ਸਮੇਂ ਔਰ ਬਾ ਘਰ ਬਾ ਜੀਵਾਂ ਦੇ ਲਿਖੇ ਜਾ ਰਹੇ ਨੇ ਇਹ ਵਿਚਾਰ ਇਹ ਸੋਚਣੀ ਇਹ ਕਰਮ ਐਸੀ ਅਗੰਮੀ ਕਲਮ ਹੈ اسی ਅਗੰਮੀ ਕਲਮ ਦਾ ਜ਼ਿਕਰ ਕੀਤਾ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹਾਥ ਕਲਮ ਅਗੰਮ ਮਸਤਕ ਲਿਖਾਵਤੀ ਬੜੀ ਅਗੰਮੀ ਕਲਮ ਹੈ ਬਿਨਾਂ ਰੁਕੇ ਹੀ ਚੱਲ ਰਹੀ ਹੈ ਮਨੁੱਖ ਜੋ ਕੁਝ ਸੋਚ ਰਿਹਾ ਹੈ ਲਿਖਿਆ ਜਾ ਰਿਹਾ ਹੈ ਮਨੁੱਖ ਦੇ ਜੋ ਵਿਚਾਰ ਨੇ ਲਿਖਿਆ ਜਾ ਰਿਹਾ ਹੈ ਮਨੁੱਖ ਦੀਆਂ ਜੋ ਯਾਦਾਂ ਨੇ ਲਿਖੀਆਂ ਜਾ ਰਹੀਆਂ ਨੇ ਸਹਿਜੇ ਸਹਿਜੇ ਇੱਕ ਦਿਨ ਵਿਚਾਰ ਹੀ ਆਚਾਰ ਬਣ ਜਾਂਦਾ ਹੈ ਸੋਚਣੀ ਹੀ ਕਰਤ ਬਣ ਜਾਂਦੀ ਹੈ ਇਹ ਵੀ ਮੈਰਸ ਕਰਦੇ ਆ ਨਿਰਵੈਰਤਾ ਦੇ ਵਿਚਾਰ ਚੱਲਦੇ ਸਨ ਨਿਰਵੈਰਤਾ ਦਾ ਸੁਭਾਵ ਬਾਹਰ ਪ੍ਰਗਟ ਹੋ ਗਿਆ ਕਿਧਰੇ ਲੋੜ ਪਈ ਸੰਤ ਦੇ ਅੰਦਰ ਹਰ ਵਕਤ ਨਿਰਵੈਰਤਾ ਦੇ ਵਿਚਾਰ ਚੱਲਦੇ ਨੇ ਕ੍ਰਿਤ ਦੇ ਵਿੱਚ ਕਦੀ ਕਦੀ ਪ੍ਰਗਟ ਹੋ ਜਾਂਦੇ ਭਗਤ ਦੇ ਅੰਦਰ ਹਰ ਵਕਤ ਦਇਆ ਦੀ ਸੋਚਣੀ ਚੱਲਦੀ ਹੈ ਕ੍ਰਿਤ ਦੇ ਵਿੱਚ ਕਿਧਰੇ ਕਿਧਰੇ ਪ੍ਰਗਟ ਹੋ ਜਾਂਦੀ ਹੈ ਜਦ ਲੋੜ ਹੋਵੇ ਸੁਭਾਵ ਦੇ ਵਿੱਚ ਉਸ ਦੇ ਹਰ ਵਕਤ ਪ੍ਰੇਮ ਚੱਲਦਾ ਹੈ ਕ੍ਰਿਤ ਦੇ ਵਿੱਚ ਕਿਧਰੇ ਕਿਧਰੇ ਪ੍ਰਗਟ ਕਰ ਦਿੰਦਾ ਹੈ ਕਿਧਰੇ ਲੋੜ ਪੈ ਜਾਵੇ ਸੁਭਾਵ ਕਰਿਵੇਂ ਡੁਲਦੁਲ ਦੇ ਅੰਦਰ ਮਹਿਕ ਤੇ ਹੈ ਪਰ ਡੁਲਦੁਲ ਕੇ ਬਾਹਰ ਪੈਣ ਲੱਗ ਪਈ ਕਲੀ ਦੇ ਵਿੱਚ ਵੀ ਮਹਿਕ ਹੈ ਪਰ ਅਜੇ ਕਿ ਪੰਖੜੀਆਂ ਬਣ ਕੇ ਖਿਲਾਉ ਦੇ ਵਿੱਚ ਨਹੀਂ ਆਈ ਕਿ ਮਹਿਕ ਬਾਹਰ ਪ੍ਰਗਟ ਹੋ ਸਕੇ ਕਿਦਰੇ ਕਿਦਰੇ ਜਦ ਲੋੜ ਪੈ ਜਾਂਦੀ ਹੈ ਉਹ ਦਇਆ ਦੀ ਸੋਚਣੀ ਉਹ ਦਇਆ ਦੇ ਵਿਚਾਰ ਉਹ ਪ੍ਰੇਮ ਦੇ ਵਿਚਾਰ ਉਹ ਸੰਭ੍ਰਿਸ਼ਟੀ ਦੀ ਸੋਚਣੀ ਕਿਰਤ ਦੇ ਵਿੱਚ ਪ੍ਰਗਟ ਹੋ ਜਾਂਦੀ ਹੈ ਤਾਂ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ تو اس وڈے دیاں وڈے دی ویچار کر وہ وڈہ ہے وہ نرویر ہے وہ نرویر ہے ایسا تو سوچ ایسے تو ویچار کر اس دی تو یاد دیس جو ہے پہ امردویل ہے